ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਸੱਜਣ ਨਾ ਮੈਨੂੰ ਫੋਨ ਕਰਕੇ ਇਹ ਕਹਿੰਦੇ ਹੁੰਦੇ ਆ ਕਿ ਤੁਸੀਂ ਤਖਤਾਂ ਦੇ ਜਥੇਦਾਰਾਂ ਨੂੰ ਖੱਚ ਕਹਿ ਦਿੰਦੇ ਹੋ, ਕਤੀੜ ਕਹਿ ਦਿੰਦੇ ਹੋ, ਮੰਗ ਖਾਣੇ ਕਹਿ ਦਿੰਦੇ ਹੋ, ਕਿਉਂ ਕਿਉਂ ਕਹਿੰਦੇ ਹੋ? ਅੱਜ ਸੁਣ ਲਿਓ ਵੀ ਕਿਉਂ ਕਹਿਣਾ ਮੈਂ, ਥੋੜੀ ਬਹੁਤੀ ਤੁਹਾਨੂੰ ਤਸੱਲੀ ਵੀ ਹੋ ਜਾਊ ਵੀ ਮੇਰੀ ਗੱਲ ਵਿੱਚ ਕਿੰਨਾ ਕੁ ਦਮ ਹੁੰਦਾ ਹੈ। ਜਿਹੜਾ ਟਕਸਾਲ ਦਾ ਮੁਖੀ ਹੈ ਬਾਗੜ ਬਿੱਲਾ, ਉਹਨੇ ਸ਼ਰੇਆਮ ਕਹਿਤਾ, ਕਹਿੰਦਾ ਅਸੀਂ ਜਥੇਦਾਰ ਨੂੰ ਜਥੇਦਾਰ ਨਹੀਂ ਮੰਨਦੇ, ਅਸੀਂ ਜੇ ਕੋਈ ਕੌਮ ਦੇ ਸੰਬੰਧ ਵਿੱਚ ਸੰਦੇਸ਼ ਜਥੇਦਾਰ ਦਾ ਆਊਗਾ ਅਸੀਂ ਉਹਨੂੰ ਮੰਨਾਂਗੇ ਨਹੀਂ, ਔਰ ਇਹ ਵੀ ਕਹਿਤਾ ਅਸੀਂ ਰੋਕਾਂਗੇ ਕਿ ਸੰਦੇਸ਼ ਦੇਣ ਨਹੀਂ ਦਿਆਂਗੇ। ਇਹ ਗੱਲ ਕਹੀ ਹੈ ਨਾ। ਅੱਛਾ, ਨਾਲ ਹੀ ਇੱਕ ਉਹ ਜਿਵੇਂ ਮੀਡੀਆ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਹੁੰਦੀ ਹੈ, ਪਤਾ ਹੀ ਹੁੰਦਾ ਜ਼ਿਆਦਾ ਇਹ ਮਾਝੇ ਵਾਲੇ ਆ ਜਿਹੜੇ ਟੀਵੀਆਂ ਵਾਲੇ, ਉਹ ਸੂਤਰਾਂ ਦੇ ਹਵਾਲੇ ਤੋਂ ਖਬਰ ਕੀ ਹੈ, ਇੱਕ ਤਾਂ ਈਸਰ ਸਿੰਘ ਹੈ ਭਿੰਡਰਾਂ ਵਾਲੇ ਦਾ ਮੁੰਡਾ, ਇੱਕ ਇੰਦਰਜੀਤ ਸਿੰਘ ਹੈ। ਕਹਿੰਦੇ ਇਹ ਦੋਨੋਂ ਕਹਿੰਦੇ ਆ ਕਿ ਅਸੀਂ ਤਖਤ ਦੇ ਜਥੇਦਾਰ ਤੋਂ ਸਨਮਾਨ ਨਹੀਂ ਲਵਾਂਗੇ। ਨਾ ਲਿਓ ਸਨਮਾਨ, ਤੁਸੀਂ ਕੀਤਾ ਕੀ ਹੈ? ਤੁਹਾਡੇ ਪਿਓ ਨੇ ਕੌਮ ਮਰਵਾਈ ਹੈ, ਪਤਾ ਤੁਹਾਨੂੰ ਵੀ ਚੰਗੀ ਤਰ੍ਹਾਂ ਹੈਗਾ। ਸਨਮਾਨ ਕੀ ਮਿਲਣਾ? ਕਿ ਤੁਹਾਨੂੰ ਭਾਰਤ ਦੇ ਰਾਸ਼ਟਰਪਤੀ ਨੇ ਸਨਮਾਨ ਕਰਨਾ? ਢਾਈ ਸੌ ਦੀ ਕਿਰਪਾਨ ਹੁੰਦੀ ਹੈ, ਉਹ ਦੁਕਾਨ ਤੋਂ ਖਰੀਦ ਲੈਂਦੇ ਨੇ, ਦੋ ਸੌ ਦਾ ਸਰੋਪਾ ਹੁੰਦਾ, ਉਹਦੇ ਵਿੱਚ ਕੀ ਹੁੰਦਾ ਹੋਰ? ਨਹੀਂ ਲੈਣਾ ਨਾ ਲਿਓ, ਔਰ ਦੇਣਾ ਵੀ ਨਹੀਂ ਚਾਹੀਦਾ। ਔਰ ਮੈਂ ਇੱਕ ਹੋਰ ਜਿਹੜੀ ਬੇਨਤੀ ਕਰਨੀ ਤੁਹਾਨੂੰ ਵੀ ਮੈਂ ਕਿਉਂ ਕਹਿਣਾ ਮੰਗ ਖਾਣੇ ਨਾਲ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਾਗੜ ਬਿੱਲੇ ਨੂੰ ਮਨਾਉਣ ਵਾਸਤੇ ਗਏ ਨੇ, ਜਿਹੜਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਇਹਨਾਂ ਦਾ ਟਕਸਾਲ ਦਾ ਮੇਨ ਹੈੱਡਕੁਆਟਰ ਹੈ, ਉੱਥੇ ਕੀ ਕਹਿਣ ਗਏ ਨੇ ਕਿ ਤੁਸੀਂ ਜਿਹੜਾ ਅਕਾਲ ਤਖਤ ਤੇ ਪ੍ਰੋਗਰਾਮ ਹੈਗਾ ਘੱਲੂਘਾਰੇ ਦਾ ਛੇ ਜੂਨ ਦਾ, ਉਹਦੇ ਵਿੱਚ ਕੋਈ ਖੱਲਰ ਨਾ ਪਾਇਓ। ਮਿੰਨਤਾਂ ਕਰਨ ਗਏ ਨੇ ਨਾ। ਹੁਣ ਮੈਂ ਕਿਉਂ ਕਹਿਣਾ ਹੁੰਨਾ ਵੀ ਇਹ ਜਥੇਦਾਰ ਮੰਗ ਖਾਣੇ ਆ, ਇਹ ਕਤੀੜਾਂ ਨੇ ਕਿਉਂ ਕਹਿਣਾ ਹੁੰਨਾ? ਜੇ ਜੁਰਤ ਹੋਵੇ ਨਾ ਵੇ ਜਥੇਦਾਰਾਂ ਵਾਲੀ ਤਾਂ ਫਿਰ ਮੌਕੇ ਤੇ ਹੁਣ ਪਾਵਰ ਦਿਖਾਉਣ, ਇਹਨੂੰ ਸੱਦਣ ਉੱਥੇ ਬਾਗੜ ਵੇਲੇ ਨੂੰ ਅਕਾਲ ਤਖਤ ਤੇ, ਜੰਡ ਤਾਂ ਹੈ ਨਹੀਂ, ਬੇਰੀ ਹੈਗੀ, ਬੰਨ ਲੈਣ ਉੱਥੇ, ਫੇਰਨ ਜੁੱਤੀ। ਫਿਰ ਇਹ ਕਥਾ ਕਹਾਣੀਆਂ ਤੁਸੀਂ ਸੁਣਾਈਆਂ ਨੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਬੰਨ ਕੇ ਚੋਰੜੇ ਪਤਾ ਨਹੀਂ ਕੋਰੜੇ ਮਾਰੇ ਸੀ, ਹਾਲਾਂਕਿ ਗੱਪ ਹੈ, ਇਹ ਕਹਾਣੀਆਂ ਐਵੇਂ ਨਹੀਂ ਬਣਾਈਆਂ, ਕੁਛ ਨਹੀਂ ਹੈਗਾ ਇਹਦੇ ਵਿੱਚ। ਅੱਜ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਕਿਸੇ ਬੰਦੇ ਵਿੱਚ ਹਿੰਮਤ ਹੈਗੀ ਹੈ ਉਹਨੂੰ ਫੜ ਕੇ ਛਿੱਤਰ ਫੇਰ ਦੇ? ਹੈਗੀ ਕਿਸੇ ਵਿੱਚ?
ਇੰਟੈਲੀਜੈਂਸ ਇੰਨੀ ਲੱਗੀ ਹੋਈ ਹੈ, ਫੋਨ ਤੇ ਗੱਲ ਕਰਦੇ ਕਰਦੇ ਨੂੰ ਚੱਕ ਲੈਣਗੇ ਅਗਲੇ, ਪਤਾ ਵੀ ਆ ਜਾ ਪੁੱਤ। ਹੈ ਪਾਵਰ ਕਿਸੇ ਕੋਲ? ਬਿਲਕੁਲ ਨਹੀਂ। ਹੁਣ ਜੇ ਇਹਨਾਂ ਨੂੰ ਥੋੜੀ ਬਹੁਤੀ ਆਪਣੇ ਅਹੁਦੇ ਦੀ, ਆਪਣੀ ਪਾਵਰ ਦੀ ਸਮਝ ਹੋਵੇ ਵੀ ਅਸੀਂ ਕੀ ਕਰ ਸਕਦੇ ਹਾਂ, ਟਕਸਾਲ ਦਾ ਬਾਗੜ ਬਿੱਲਾ ਤਾਂ ਕੀ ਇੱਥੇ ਕੋਈ ਵੀ ਨਹੀਂ ਬੋਲ ਸਕਦਾ। ਅਗਲੇ ਆਰਡਰ ਕਰਨ ਵੀ ਇਹਨੂੰ ਅਕਾਲ ਤਖਤ ਤੇ ਲਿਆਓ ਬੰਨ ਕੇ, ਦੱਸਦੇ ਹਾਂ ਵੀ ਅਕਾਲ ਤਖਤ ਕੀ ਹੁੰਦਾ। ਜਾਣੀ ਕਿ ਇਹ ਉਹ ਲੋਕ ਨੇ, ਇਹਨਾਂ ਦੀ ਜਿਹੜੀ ਡਰਾਮੇਬਾਜ਼ੀ ਆ ਉਹ ਸਾਰੀ ਲੋਕਾਂ ਦੇ ਸਾਹਮਣੇ ਆ ਰਹੀ ਹੈ। ਮਤਲਬ ਇਹ ਕਹਿ ਲਈਏ ਵੀ ਜਿਹੜਾ ਕੁਛ ਧੁੰਮਾ ਕਹਿ ਰਿਹਾ ਉਹ ਤੋਂ ਇਹ ਕਹਾ ਰਹੇ ਨੇ। ਮਤਲਬ ਜਿਹੜੇ ਲੋਕ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਇਹ ਕਹਿੰਦੇ ਨੇ, ਉਹਨਾਂ ਦੀਆਂ ਅੱਖਾਂ ਵਿੱਚ ਘੱਟਾ ਪਵੇ। ਵਾਕਈ ਟਕਸਾਲ ਦੀ ਵੀ ਕੋਈ ਪਾਵਰ ਹੈਗੀ ਆ ਤੇ ਸ਼ਹੀਦਾਂ ਦੇ ਖਾਣ ਐਵੇਂ ਥੋੜੀ ਕਿਹਾ ਜਾਂਦਾ। ਇਹ ਸਭ ਕੁਝ ਕਿਉਂ ਹੋ ਰਿਹਾ? ਇਹ ਸਭ ਕੁਝ ਬਾਦਲਾਂ ਦੀ ਚਮਚਾਗਿਰੀ ਹੈ, ਹੋਰ ਕੁਝ ਨਹੀਂ। ਹੁਣ ਜਿਹੜੇ ਭਿੰਡਰਾਂ ਵਾਲੇ ਦੇ ਮੁੰਡੇ ਨੇ, ਇੱਕ ਈਸਰ ਸਿੰਘ ਹੈ, ਪਤਾ ਨਹੀਂ ਇੰਦਰਜੀਤ ਆ, ਉਹ ਤਾਂ ਬਾਦਲਾਂ ਦੀ ਜਦੋਂ ਸੁਖਬੀਰ ਬਾਦਲ ਦੀ ਕੁੜੀ ਦਾ ਵਿਆਹ ਸੀ ਉਦੋਂ ਆਇਆ ਸੀ ਉਹ। ਤੇ ਦੂਜੇ ਪਾਸੇ ਇਹਦਾ ਪਿਓ ਬਾਦਲਾਂ ਨੂੰ ਭਜਾਉਣ ਵਾਸਤੇ ਲੱਗਿਆ ਰਿਹਾ ਸੀ ਉੱਥੇ। ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਅਕਾਲ ਤਖਤ ਤੇ, ਉਦੋਂ ਇਹੀ ਹੁੰਦਾ ਪਿਆ ਸੀ ਕਿ ਮੈਨੂੰ ਬਾਦਲ ਕਹਿੰਦੇ ਨੇ, ਭਿੰਡਰਾਂ ਵਾਲਾ ਬਦਾਮ ਲੈਂਦਾ ਤੀਹ ਕਿੱਲੋ। ਇਹ ਸ਼ਬਦ ਕਿਹਦੇ ਸੀ? ਭਿੰਡਰਾਂ ਵਾਲੇ ਦੇ ਸੀ। ਕਿ ਮੈਂ ਨਾਈਆਂ ਦੀ ਕੱਟੀ ਵਰਗਾ ਨਾ ਹੁੰਦਾ ਜਿਵੇਂ ਬਦਾਮ ਖਾਂਦਾ ਹੁੰਦਾ। ਇਹ ਪਿਆ ਸਾਰਾ ਕੁਛ ਇਹ ਭਿੰਡਰਾਂ ਵਾਲੇ ਨੇ ਕਿਹਾ ਹੋਇਆ। ਤੇ ਉਹੀ ਮੁੰਡੇ ਹੁਣ ਬਾਦਲਾਂ ਦੇ ਵਿਆਹ ਵਿੱਚ ਪਕੌੜੇ ਖਾਂਦੇ ਫਿਰਦੇ ਆ। ਹੁਣ ਉੱਥੇ ਮਰਜ਼ਾਦਾ ਹੋਊਗੀ? ਉਹੀ ਕੜਾਹੀ ਹੋਣੇ ਜਿਹਦੇ ਵਿੱਚ ਮੱਛੀ ਵਾਲੇ ਵੀ ਤਲੇ ਹੋਣੇ ਆ, ਪਨੀਰ ਵਾਲੇ ਵੀ ਤਲੇ ਹੋਣੇ। ਉੱਥੇ ਕੜਾਹੀਆਂ ਦੋ ਥੋੜੀ ਹੋਣੀਆਂ। ਤੇ ਉੱਥੇ ਫਿਰ ਜਪਜੀ ਸਾਹਿਬ ਦਾ ਪਾਠ ਕਰਕੇ ਪਕੌੜੇ ਬਣਾਏ ਹੋਣੇ ਬਾਦਲਾਂ ਨੇ, ਪਤਾ ਹੀ ਹੈ ਸਭ ਨੂੰ। ਮਤਲਬ ਕਿ ਵੀ ਇਹਨਾਂ ਲੋਕਾਂ ਨੂੰ ਨਾ, ਭਾਵੇਂ ਭਿੰਡਰਾਂ ਦਾ ਪਰਿਵਾਰ ਹੋਵੇ, ਭਾਵੇਂ ਬਾਦਲ ਕੇ ਹੋਣ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਇਹਨੂੰ ਛਿੱਤਰਾਂ ਦੀ ਘਾਟ ਹੈ। ਜਿੰਨੇ ਵੀ ਪੈ ਜਾਣ ਉਨੇ ਹੀ ਥੋੜੇ ਆ। ਅੱਛਾ, ਛੇ ਜੂਨ ਨੂੰ ਹੋਣਾ ਕੀ ਹੈ? ਜਿਹੜੇ ਨਿਹੱਥੇ ਲੋਕ ਅਟੈਕ ਦੇ ਵਿੱਚ ਮਾਰੇ ਗਏ ਸੀ ਜਾਂ ਇਹਨਾਂ ਦੇ ਜਿਹੜੇ ਸ਼ਹੀਦ ਹੋਏ ਨੇ, ਕਹਿੰਦੇ ਸੈਂਟਰ ਨੂੰ ਅਸੀਂ ਗੋਡਿਆਂ ਪਰਨੇ ਕਰਤਾ ਸੀ, ਤੇ ਉਹ ਜਿਨ੍ਹਾਂ ਦੇ ਨਾਂ ਸ਼ਹੀਦਾਂ ਵਿੱਚ ਆਉਂਦੇ ਆ, ਉਹਨਾਂ ਦੀ ਯਾਦਗਾਰ ਜਾਂ ਉਹਨਾਂ ਨੂੰ ਸਨਮਾਨ ਕੀਤਾ ਜਾਣਾ ਉੱਥੇ, ਇਹ ਮਸਲਾ ਹੈ। ਇੱਕ ਗੱਲ ਹੋਰ ਨੋਟ ਕਰਿਓ, ਜਿਹੜੇ ਸਾਡੇ ਅਸਲ ਸ਼ਹੀਦ ਨੇ ਨਾ ਕੌਮ ਦੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਉਹਨਾਂ ਦਾ ਸ਼ਹੀਦੀ ਦਿਹਾੜਾ ਇਹਨਾਂ ਨੇ ਅੱਗੇ ਪਿੱਛੇ ਕਰਕੇ ਮਨਾਉਣਾ, ਉਸ ਦਿਨ ਨਹੀਂ ਮਨਾਉਣਾ। ਜਿਹੜੇ ਉੱਥੇ ਕਹਿ ਲਈਏ ਭਗੌੜੇ ਸੀ, ਬਲਾਤਕਾਰੀ ਸੀ, ਜਿਹੜੇ ਪੰਜਾਬ ਨੂੰ ਲੁੱਟਣ ਵਾਲੇ ਸੀ, ਸ਼ਰੇਆਮ ਇੱਜ਼ਤਾਂ ਲੁੱਟਣ ਵਾਲੇ ਸੀ, ਉਹ ਮਰੇ ਨੇ, ਉਹਨਾਂ ਦੇ ਸ਼ਹੀਦੀ ਦਿਹਾੜੇ ਇਹਨਾਂ ਨੇ ਮਨਾਉਣੇ ਨੇ ਉੱਥੇ।
ਪਹਿਲੇ ਸ਼ਹੀਦ ਕੌਣ ਨੇ? ਗੁਰੂ ਅਰਜਨ ਦੇਵ ਪਾਤਸ਼ਾਹ। ਉਹ ਨਹੀਂ ਇਹਨਾਂ ਨੇ ਮਨਾਉਣਾ, ਇਹ ਗੱਲ ਚੇਤੇ ਰੱਖਿਓ। ਹੁਣ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਭਿੰਡਰਾਂਵਾਲੇ ਦੇ ਮੁੰਡੇ ਕਹਿੰਦੇ ਅਸੀਂ ਤਾਂ ਸਨਮਾਨ ਲੈਣਾ ਨਹੀਂ, ਨਾ ਲਓ ਤੁਸੀਂ, ਤੁਸੀਂ ਸਨਮਾਨ ਬਹੁਤ ਲੈ ਚੁੱਕੇ ਹੋ, ਅਰਬਾਂ ਖਰਬਾਂ ਦੀ ਪ੍ਰਾਪਰਟੀ ਤੁਸੀਂ ਬਣਾ ਲਈ, ਹੋਰ ਬਣੀ ਜਾਣੀ ਹੈ। ਤੁਹਾਨੂੰ ਇੱਕ ਸ੍ਰੀ ਸਾਹਿਬ ਦੇ ਨਾਲ ਤੇ ਇੱਕ ਸਰੋਪੇ ਦੇ ਨਾਲ ਕੀ ਸਨਮਾਨ ਕਰਨਾ, ਉਹ ਤਾਂ ਪਤਾ ਹੀ ਹੈ ਲੋਕਾਂ ਨੂੰ। ਜਾਣੀ ਕਿ ਨਾ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਜਿੰਨਾ ਚਿਰ ਭਿੰਡਰਾਂ ਵਾਲਾ ਅਕਾਲ ਤਖਤ ਤੇ ਰਿਹਾ, ਉਹਨੇ ਅਕਾਲ ਤਖਤ ਦੀ ਮਰਜ਼ਾਦਾ ਨੂੰ ਮੰਨਿਆ ਹੀ ਨਹੀਂ। ਉੱਥੇ ਉਹ ਦਸਮ ਗ੍ਰੰਥ ਦੀ ਬਚਿੱਤਰ ਨਾਟਕ ਦੀ ਕਥਾ ਕਰਦਾ ਰਿਹਾ। ਜੇ ਨਹੀਂ ਯਕੀਨ ਤਾਂ ਸੁਣ ਲਿਓ, ਯੂਟਿਊਬ ਤੇ ਭਰ ਲਿਓ। ਉਸ ਬੰਦੇ ਨੂੰ ਬਾਣੀ ਬਾਰੇ ਇੱਕ ਪਰਸੈਂਟ ਨਹੀਂ ਪਤਾ ਸੀ। ਇਹ ਗੱਲਾਂ ਬੜੀਆਂ ਕੌੜੀਆਂ ਨੇ। ਜਿੰਨਾ ਕੁ ਮੈਂ ਉਹਨੂੰ ਯੂਟਿਊਬ ਤੇ ਸੁਣਿਆ ਨਾ, ਉਹਨੇ ਹੁਕਮਨਾਮਾ ਗ੍ਰੰਥੀ ਨੇ ਲੈ ਲੈਣਾ, ਬਾਅਦ ਦੇ ਵਿੱਚ ਉਹਨੇ ਮੈਂ ਹਿੰਦੂ ਵੱਢੂੰਗਾ, ਸਾਡਾ ਸੋਢੀ ਕਿਉਂ ਮਾਰਤਾ, ਸਾਡਾ ਫਲਾਨਾ ਕਿਉਂ ਮਾਰਤਾ, ਇਦਾਂ ਚੱਲਦਾ ਹੁੰਦਾ ਸੀ। ਉਹਨੇ ਇੱਕ ਵੀ ਸ਼ਬਦ ਦੇ ਅਰਥ ਨਹੀਂ ਕੀਤੇ, ਜੇ ਕੀਤੇ ਨੇ ਦਸਮ ਗ੍ਰੰਥ ਦੇ ਕੀਤੇ ਨੇ। ਹਨੂਮਾਨ ਪਹਾੜੀ ਲੈ ਕੇ ਚਲਾ ਗਿਆ ਸੀ, ਬਸ ਆਹ ਸੀ ਉਹਦੇ, ਹੋਰ ਕੁਛ ਨਹੀਂ ਸੀ। ਤੇ ਜਾਂ ਗੱਪ ਮਾਰੀ ਗਏ, ਇੱਕ ਸੌ ਇੱਕ ਪਾਠ ਕਰਦਾ ਸੀ ਉਹ। ਕਈ ਫੁਕਰੇ ਇਦਾਂ ਦੇ ਆ ਜਿਹੜੇ ਪਟਿਆਲੇ ਵਾਲੇ ਆ, ਗੱਪੀ, ਉਹ ਕੀ ਕਹਿੰਦੇ ਉਹਨੂੰ, ਹੁਣ ਮੇਰੇ ਚੇਤੇ ਨਹੀਂ ਆਉਂਦਾ, ਕੀ ਕਰੀਏ, ਭੁੱਲ ਗਏ। ਠਾਕੁਰ ਸਿੰਘ, ਹਾਂ, ਉਹ ਕੀ ਕਹਿੰਦਾ ਸੀ? ਕਹਿੰਦਾ ਜਦੋਂ ਲਾਈਟ ਭੱਜ ਜਾਂਦੀ ਸੀ ਨਾ, ਜਿਹੜੇ ਗੁਰੂ ਸਾਹਿਬ ਦੇ ਅੱਖਰ ਸੀ ਉਹ ਚਮਕਦੇ ਸੀ ਆਪਣੇ ਆਪ, ਕਹਿੰਦੇ ਇੰਨੀ ਸ਼ਕਤੀ ਸੀ ਭਿੰਡਰਾਂ ਵਾਲੇ ਵਿੱਚ। ਇਹ ਗੱਪ ਕਹਾਣੀਆਂ ਕਿਹਨੇ ਸੁਣਾਈਆਂ ਨੇ? ਅੱਛਾ, ਸੌ ਜਪਜੀ ਸਾਹਿਬ ਦਾ ਪਾਠ, ਇੱਕ ਉਹਨੇ ਸਭ ਤੋਂ ਵੱਡਾ ਗੱਪ ਹੋਰ ਮਾਰਿਆ, ਕਹਿੰਦਾ ਸਤਾਰਾਂ ਮਿੰਟਾਂ ਵਿੱਚ ਸੁਖਮਨੀ ਸਾਹਿਬ ਤੇ ਢਾਈ ਮਿੰਟਾਂ ਵਿੱਚ ਜਪਜੀ ਸਾਹਿਬ। ਇਹਨਾਂ ਧੂਤਿਆਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਹੈਗਾ ਤੁਹਾਡੇ ਵਿੱਚ ਕੋਈ ਢਾਈ ਮਿੰਟਾਂ ਵਿੱਚ ਜੈਸੇ ਪੜ੍ਹਨ ਵਾਲਾ, ਸਤਾਰਾਂ ਮਿੰਟ ਵਿੱਚ ਸੁਖਮਨੀ ਸਾਹਿਬ ਪੜ੍ਹਨ ਵਾਲਾ ਹੈਗਾ ਕੋਈ? ਸੁਣਾ ਦਿਓ ਕਿਸੇ ਨੂੰ। ਚਲੋ ਮੈਂ ਚੈਲੰਜ ਕਰਦਾ, ਜੇ ਕੋਈ ਮੈਨੂੰ ਸਾਹਮਣੇ ਬਹਿ ਕੇ ਨਾ ਢਾਈ ਮਿੰਟਾਂ ਵਿੱਚ ਪੰਜ ਮਿੰਟ ਦੇਣੇ ਜਪਜੀ ਸਾਹਿਬ ਦਾ ਪਾਠ ਬੋਲ ਕੇ ਸੁਣਾ ਦੂ, ਅੱਧੇ ਘੰਟੇ ਵਿੱਚ ਸੁਖਮਨੀ ਸਾਹਿਬ ਸੁਣਾ ਦੂ, ਸਤਾਰਾਂ ਮਿੰਟਾਂ ਤੋਂ ਵਧਾ ਦਿੰਦੇ ਆਪਾਂ, ਤੇ ਮੈਂ ਇੰਡੀਆ ਛੱਡ ਕੇ ਚਲਾ ਜਾਊਂ, ਮੁੜ ਕੇ ਇੰਡੀਆ ਵਿੱਚ ਰਹਿੰਦਾ ਨਹੀਂ ਮੈਂ। ਇਹ ਚੈਲੰਜ ਹੈ ਤੁਹਾਨੂੰ, ਸੁਣਾ ਦਿਓ ਕੋਈ। ਮੈਂ ਬਿਆਲੀ ਪਾਠ ਸਹਿਜ ਪਾਠ ਆਪਣੀ ਜ਼ਿੰਦਗੀ ਵਿੱਚ ਕੀਤੇ ਆ ਬੋਲ ਕੇ, ਤੇ ਜਿਹੜੀਆਂ ਤੁਕਾਂ ਮੇਰੇ ਚੇਤੇ ਆ ਗਈਆਂ ਮੈਨੂੰ ਅੱਜ ਵੀ ਨਹੀਂ ਭੁੱਲਦੀਆਂ, ਜਦੋਂ ਮਰਜ਼ੀ ਸੁਣਾ ਦਿਆਂ ਮੈਂ। ਪਰ ਝੂਠ ਨਾ ਬੋਲੋ। ਸੌ ਪਾਠ ਜਪਜੀ ਸਾਹਿਬ ਦਾ ਜੇ ਪੰਜ ਮਿੰਟ ਵੀ ਰੋਜ਼ ਲਾਈਏ ਤਾਂ ਪੰਜ ਨੂੰ ਸੌ ਨਾਲ ਗੁਣਾ ਕਰ ਲਓ, ਕਿੰਨੇ ਮਿੰਟ ਹੁੰਦੇ ਆ, ਕਿੰਨੇ ਘੰਟੇ ਬਣਦੇ ਆ। ਇੱਥੋਂ ਤੱਕ ਵੀ ਆ ਗਏ, ਕਹਿੰਦੇ ਪਹਿਲਾ ਭਾਗ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੋਜ਼ ਕਰਦੇ ਸੀ ਉਹ। ਤੇ ਜਿਹੜੇ ਬੰਦੇ ਨੇ ਸੈਂਟਰ ਸਰਕਾਰ ਨਾਲ ਟੱਕਰ ਲਈ ਹੋਵੇ ਤੇ ਉਹ ਬੰਦਾ ਪਾਠ ਕਰਨ ਤੇ ਹੀ ਰਿਹਾ, ਮਤਲਬ ਕਿ ਹੋਰ ਉਹਨੂੰ ਕੋਈ ਕੰਮ ਹੀ ਨਹੀਂ ਸੀ।
ਇਹ ਗੱਲਾਂ ਕੌੜੀਆਂ ਨੇ। ਚਲੋ, ਜਿਹੜਾ ਫੋਕਸ ਸੀ ਉਸ ਗੱਲ ਤੇ ਆਉਂਦੇ ਆ। ਤਖਤਾਂ ਦੇ ਜਥੇਦਾਰ ਜੇ ਜੁਰਤ ਰੱਖਦੇ ਨੇ ਨਾ, ਜਿਹੜੀਆਂ ਸਾਖੀਆਂ ਸੁਣਾਉਂਦੇ ਕਿ ਅਕਾਲੀ ਫੂਲਾ ਸਿੰਘ ਨੇ ਚੋਰੜੇ ਕੋਰੜੇ ਮਾਰੇ ਸੀ ਰਣਜੀਤ ਸਿੰਘ ਦੇ, ਤਾਂ ਫਿਰ ਉਹ ਜੁਰਤ ਵਰਤ ਕੇ ਦਿਖਾਓ। ਹੁਣ ਸ਼ਰੇਆਮ ਕਹਿਤਾ ਉਹਨੇ ਕਿ ਅਸੀਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਦੇ ਨਹੀਂ, ਜਥੇਦਾਰ ਨੂੰ ਨਹੀਂ ਮੰਨਦੇ। ਭਿੰਡਰਾਂ ਵਾਲੇ ਦੇ ਮੁੰਡੇ ਕਹਿੰਦੇ ਅਸੀਂ ਸਨਮਾਨ ਲੈਂਦੇ ਨਹੀਂ। ਹੈਗੀ ਜੁਰਤ ਹੁਣ? ਇਸੇ ਕਰਕੇ ਤੁਹਾਨੂੰ ਮੈਂ ਮੰਗ ਖਾਣੇ ਕਹਿਣਾ ਹੁੰਦਾ, ਤੁਸੀਂ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠੇ ਹੋ, ਇਸੇ ਕਰਕੇ ਕਹਿਣਾ ਹੁੰਦਾ। ਤੇ ਰੌਲਾ ਕੀ ਹੈ? ਲਾਸਟ ਵਿੱਚ ਗੱਲ ਮੁਕਾ ਦਿੰਦਾ। ਰੌਲਾ ਹੈਗਾ ਗੋਲਕਾਂ ਦਾ। ਉਹ ਧੁੰਮੇ ਵਰਗੇ ਚਾਹੁੰਦੇ ਆ ਵੀ ਅਕਾਲ ਤਖਤ ਦੀ ਜ਼ਿੰਮੇਵਾਰੀ ਸਾਡੇ ਕੋਲੇ ਹੋਵੇ, ਕਿਉਂਕਿ ਸੋਨਾ ਬਹੁਤ ਚੜ੍ਹਦਾ। ਉਹ ਜਿਹੜਾ ਪੰਜ ਸੱਤ ਕਿਲੋ ਚੜ੍ਹਦਾ ਮੇਰੇ ਚ ਵੀ ਉਹ ਸਾਨੂੰ ਮਿਲਣਾ ਚਾਹੀਦਾ। ਹੁਣ ਜੇ ਤੁਸੀਂ ਸੱਠ ਹਜ਼ਾਰ ਨੂੰ ਵੀ ਲਾਓਗੇ ਕਿਲੋ ਤੋਲਾ, ਕਿਲੋ ਸੋਨਾ ਕਿੰਨੇ ਦਾ ਹੋ ਗਿਆ? ਸੱਠ ਲੱਖ ਦਾ ਹੋ ਗਿਆ। ਜੇ ਪੰਜ ਕਿਲੋ ਚੜ੍ਹ ਗਿਆ, ਢਾਈ ਕਰੋੜ ਬਣਦਾ ਮਹੀਨੇ ਦਾ। ਕੀ ਲੋੜ ਪਈ ਅਗਲੇ ਨੂੰ ਪ੍ਰਚਾਰ ਕਰਨ ਦੀ ਜਦੋਂ ਢਾਈ ਕਿਲੋ ਆ ਪੰਜ ਕਿਲੋ ਸੋਨਾ ਮਹੀਨੇ ਦਾ ਮਿਲੇ ਸਾਨੂੰ? ਜਾਣੀ ਕਿ ਸਾਰਾ ਜਿਹੜਾ ਰੌਲਾ ਨਾ ਪੈਸੇ ਦਾ। ਭਿੰਡਰਾਂ ਵਾਲੇ ਦੇ ਮੁੰਡੇ ਨੂੰ ਕਹਿ ਦਿਓ ਵੀ ਢੱਡਰੀਆਂ ਵਾਲਿਆਂ ਵਾਂਗ ਤੁਹਾਨੂੰ ਵੀ ਡਿਫੈਂਡਰਾਂ ਦੇਵਾਂਗੇ, ਉਹਦੇ ਆ ਜਾਣਗੇ ਟਿਕਟਾਂ ਫਟਾਫਟ ਲੈ ਕੇ, ਕੋਈ ਕੈਨੇਡਾ ਤੋਂ ਆ ਜਾਊ, ਕੋਈ ਜਲੰਧਰ ਤੋਂ ਆ ਜਾਊ। ਪੈਸਾ ਰੌਲਾ, ਰੌਲਾ ਜਿਹੜਾ ਪੈਸੇ ਦਾ। ਚਲੋ ਕੋਈ ਨਹੀਂ, ਛਿੱਤਰ ਸ਼ਬਦ ਫਿਰਨਾ ਚਾਹੀਦਾ, ਜਿਹੜਾ ਮਰਜ਼ੀ ਮੂਹਰੇ ਆ ਜਾਏ, ਜਿਹੜਾ ਵੀ ਆ ਜਾਏ, ਇਹਨੇ ਸੁਧਰਨਾ ਫੇਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।